ਉਨੱਤੀ ਦਸੰਬਰ ਨੂੰ ਦਿਨ ਪੂਰੇ ਆ, ਅੱਜ ਪੱਚੀ ਦੀ ਵੀਡੀਓ ਆ।
ਦਿਨ ਪੂਰੇ ਹੋ ਜਾਣਗੇ। ਪੱਚੀ, ਹਾਂਜੀ।
ਲਾਲਾ ਚਾਰ ਦਿਨ ਇਹਦੇ ਸੂਣ ਦੇ ਹਜੇ ਰਹਿੰਦੇ ਆ।
ਚਾਰ ਦਿਨ, ਹਾਂ, ਤਿੰਨ ਚਾਰ ਦਿਨ ਰਹਿ ਗਏ।
ਤਿੰਨ ਚਾਰ ਦਿਨ ਰਹਿੰਦੇ ਆ ਦੋਸਤੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਰਾਮਗੜ੍ਹ ਭੁੰਦੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਿਲਕੁਲ ਇੱਕ ਘਰੇਲੂ ਘਰ ਚੋਂ ਦੋਸਤੋ ਵੀਡੀਓ ਬਣਾ ਰਹੇ ਆ। ਬਾਈ ਨੇ ਇੱਕ ਆਹ ਤਾਜੀ ਸੂਣ ਵਾਲੀ ਦੋਸਤੋ ਮੱਝ ਸੇਲ ਕਰਨੀ ਆ। ਅੱਜ ਕਿੰਨੇ ਕੁ ਦਿਨ ਇਹਦੇ ਸੂਣ ਦੇ ਬਾਕੀ ਆ, ਕਿੰਨਵਾਂ ਸੂਆ ਸੂੰਦੀ ਆ ਤੇ ਕੀ ਬਾਈ ਇਹਦਾ ਮੁੱਲ ਰੱਖਦਾ। ਬਾਈ ਤਰਸੇਮ ਸੇਮੇ ਦੇ ਘਰੋਂ ਦੋਸਤੋ ਵੀਡੀਓ ਆ, ਰਾਮਗੜ੍ਹ ਭੁੰਦੜ ਪਿੰਡ ਆ। ਤੇ ਆ ਬਾਈ ਦੇ ਤੁਸੀਂ ਦੂਜੇ ਘਰ ਦੇ ਜਾਨਵਰ ਚੈੱਕ ਕਰ ਲਓ, ਬਿਲਕੁਲ ਇੱਕ ਘਰੇਲੂ ਕੰਮ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਪੱਚੀ ਦਸੰਬਰ, ਪੱਚੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਹੋਰ ਕੀ ਹਾਲ ਆ ਬਾਈ ਤਰਸੇਮ?
ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਤਰਸੇਮ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਬਾਈ ਜੀ ਹੁਣੇ ਤੀਜੇ ਸੂਏ ਸੂਗੀ।
ਤੀਜਾ ਸੂਆ ਸੂੰਦੀ ਆਪਣੀ ਘਰ ਦੀ ਆ।
ਦੋ ਸੂਏ ਆਪਣੇ ਕੋਲ ਸੂਏ, ਘਰ ਦੀ ਝੋਟੀ ਹੈ ਜੀ। ਹਾਂਜੀ।
ਪਹਿਲੇ ਸੂਏ ਦੀ ਆਹ ਕੱਟੀ ਕਹਿੰਦੇ ਸੀ, ਆਹ ਦੂਜੇ ਦੀ ਉਹ, ਹੁਣ ਤੀਜਾ ਇਹ ਸੂਆ ਸੂੰਦੀ।
ਪਹਿਲੇ ਸੂਏ ਦੀ ਆ, ਉਹ ਕੱਟੀ, ਦੂਜੇ ਸੂਏ ਦੀ ਉਹ ਖੜੀ ਆ। ਹੁਣ ਤੀਜਾ ਸੂਆ ਸੂਗੀ।
ਅੱਜ ਬਾਈ ਇਹਦੇ ਸੂਣ ਦੇ ਕਿੰਨੇ ਦਿਨ ਰਹਿ ਗਏ?
ਇਹ ਸੂਣ ਦੇ ਉਨੱਤੀ ਤਰੀਕ ਤੱਕ ਦਿਨ ਪੂਰੇ ਹੋਏ, ਚਾਰ ਦਿਨ ਬਾਕੀ ਹੈ ਜੀ।
ਉਨੱਤੀ ਦਸੰਬਰ ਨੂੰ ਦਿਨ ਪੂਰੇ ਆ, ਅੱਜ ਪੱਚੀ ਦੀ ਵੀਡੀਓ ਆ।
ਦਿਨ ਪੂਰੇ ਹੋ ਜਾਣਗੇ। ਪੱਚੀ, ਹਾਂਜੀ।
ਲਾਲਾ ਚਾਰ ਦਿਨ ਇਹਦੇ ਸੂਣ ਦੇ ਹਜੇ ਰਹਿੰਦੇ ਆ।
ਚਾਰ ਦਿਨ, ਹਾਂ, ਤਿੰਨ ਚਾਰ ਦਿਨ ਰਹਿ ਗਏ।
ਤਿੰਨ ਚਾਰ ਦਿਨ ਰਹਿੰਦੇ ਆ ਦੋਸਤੋ। ਦੁੱਧ ਕਿੰਨਾ ਪਾਉਂਦੀ ਰਹੀ ਆ ਤੁਹਾਡੇ ਕੋਲੇ?
ਦੁੱਧ ਵੀ ਤੇਰਾਂ ਲੀਟਰ ਜੀ ਦਿੱਤਾ ਜੀ।
ਦਿੱਤਾ ਤੇਰਾਂ ਪਿਛਲੇ ਸੂਏ?
ਹਾਂਜੀ।
ਤੇਰਾਂ ਲੀਟਰ ਬਾਈ ਕਹਿੰਦਾ ਇਹਨੇ ਪਿਛਲੇ ਸੂਏ ਆਪਣੇ ਘਰੇ ਦੁੱਧ ਦਿੱਤਾ। ਚਬਾਈ ਚਬੂਈ ਦੀ ਬੁੜੀ ਬੰਦਾ ਕਿ ਮਰਜ਼ੀ ਚੋਈ ਜਾਓ।
ਹਾਂਜੀ, ਬੰਦਾ ਚੋਈਏ, ਬੁੜੀ ਚੋਈ, ਚੋਈ ਬਹੁਤ ਭੋਲੀ ਹੈ ਜੀ।
ਅੱਛਾ, ਹੂੰ, ਘਰੂ ਕੰਮ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਕੋਈ ਬੰਦਾ ਬੁੜੀ ਚੋਈ ਜਾਓ।
ਹਾਂਜੀ, ਕੋਈ ਦਿੱਕਤ ਨਹੀਂ।
ਬਹੁਤ ਠੰਡੀ ਸਾਊ ਆ, ਪੋਲੀ ਆ। ਬਾਕੀ ਦੋਸਤੋ ਪਲੀ ਪੁਲੀ ਬਹੁਤ ਆ। ਜਿਹੜੇ ਹਿਸਾਬ ਨਾਲ ਹਜੇ ਬਾਈ ਕਹਿੰਦਾ ਗਾ ਇਹਦੇ ਚਾਰ ਪੰਜ ਦਿਨ ਸੂਣ ਦੇ ਰਹਿੰਦੇ ਆ, ਉਹਦੇ ਨੂੰ ਵਧੀਆ ਤਿਆਰ ਹੋ ਜੂ।
ਹਾਂਜੀ।
ਤੇ ਬਾਕੀ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਦਾ। ਨੰਬਰ ਆ ਬਾਈ ਦਾ ਤਰਸੇਮ ਦਾ ਹੇਠਾਂ ਚੱਲੀ ਜਾਂਦਾ। ਖੋਲ ਲਾ ਬਾਈ, ਇੱਧਰ ਵਿਹੜੇ 'ਚ ਹੀ ਤੋਰ ਲਾ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਸੋ ਭਾਅ ਕੀ ਕਰਦਾ ਬਾਈ ਉਹ ਵੀ ਵਿੱਚ ਹੀ ਕਰਾਵਾਂਗੇ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆਇਓ, ਤਸੱਲੀ ਦੋਸਤੋ ਜਿਵੇਂ ਮਰਜ਼ੀ ਆਪਦੀ ਕਰਕੇ ਤੁਸੀਂ ਸੌਦਾ ਬਾਈ ਨਾਲ ਕਰ ਲਿਓ। ਬਾਕੀ ਆ ਤੁਸੀਂ ਦੇਖ ਲਓ, ਪੂਰੇ ਵਧੀਆ ਢਾਂਚੇ ਦੀ, ਚੰਗੇ ਬਿੱਡ ਦੀ ਵੀਰੇ। ਹੂੰ, ਲੈ ਚੱਲ ਉਧਰ ਹੀ ਲੈ ਜਾ ਧੁੱਪੇ ਵੀਰੇ।
ਬਹਿਣੀ ਵਾਲਾ ਦੋਸਤੋ ਪਾਸਾ ਜ਼ਰੂਰ ਹੈਗਾ ਝੋਟੀ ਨੂੰ ਥੋੜਾ ਜਿਹਾ, ਬਾਕੀ ਤਸੱਲੀ ਕਰ ਲਿਓ।
ਆਹ ਦੇਖੋ ਦੋਸਤੋ, ਹੂੰ, ਆਹ ਦੇਖ ਲਓ ਬਾਈ ਜੀ, ਕਰ ਲਓ ਚੈੱਕ। ਇੱਧਰ ਧੁੱਪੇ ਕਰ ਬਾਈ ਬਣੇ ਨੂੰ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ। ਜਿਹੜੇ ਹਿਸਾਬ ਨਾਲ ਹਜੇ ਚਾਰ ਪੰਜ ਦਿਨ ਇਹਦੇ ਸੂਣ ਦੇ ਪਏ ਆ, ਹਲਕਾ ਜਿਹਾ ਬਹਿਣੀ ਵਾਲਾ ਮਾੜਾ ਮੋਟਾ ਉੱਨੀ ਇੱਕੀ ਖਣੀ ਤਾਂ ਬੈਠਣ ਕਰਕੇ ਆ ਬਾਈ ਕਹਿੰਦਾ। ਦੁੱਧ ਦਾ ਤਾਂ ਬਰਾਬਰ ਆ ਜਮਾ ਬਾਈ ਹੈ?
ਹਾਂਜੀ, ਬਰਾਬਰ ਜੀ, ਬਰਾਬਰ ਜਮਾ ਜੀ।
ਠੀਕ ਆ। ਬਾਕੀ ਦੋਸਤੋ ਕੋਲੇ ਆ ਜਾਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਚਵਾਈ ਦੀ ਬਾਈ ਬਹੁਤ ਵਧੀਆ ਦੱਸਦਾ, ਨਰਮ ਚਵਾਈ ਦੀ ਆ। ਬਾਈ ਕਹਿੰਦਾ ਆਪਣੇ ਤਾਂ ਘਰੇ ਕਿਤੇ ਮਾਤਾ ਵਰਗਾਂ ਵੀ ਚੋਲੀਆਂ ਚੋ ਲੈਂਦੀਆਂ ਤੇ ਕਿਤੇ ਆਪਣਾ ਭਾਈ ਆ ਇਹਦਾ ਛੋਟਾ ਉਹ ਵੀ ਚੋ ਲੈਂਦਾ। ਤੇ ਤਰਸੇਮ ਬਾਈ ਕੀ ਭਾਅ ਰੱਖੇਗਾ ਫਿਰ ਇਹਦਾ ਲੈਣ ਦੇਣ ਜੇ ਵਾਲਾ?
ਬਸ ਜਾਇਜ਼ ਜੀ, ਇੱਕ ਲੱਖ ਸੱਠ ਜੀ, ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ। ਠੀਕ ਆ, ਇੱਕ ਲੱਖ ਤੇ ਸੱਠ ਹਜ਼ਾਰ ਦੋਸਤੋ ਬਾਈ ਨੇ ਡਿਮਾਂਡ ਰੱਖੀ ਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ, ਨੰਬਰ ਬਾਈ ਦਾ ਹੇਠਾਂ, ਪਿੰਡ ਰਾਮਗੜ੍ਹ ਭੁੰਦੜ, ਕੋਟਭਾਰਾ ਕੋਟ ਫੱਤੇ ਦੇ ਬਿਲਕੁਲ ਨਾਲ ਪਿੰਡ ਆ ਵੀਰੇ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।